ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਕੰਬੋ ਆਫਰ ਨਾਲ। ਇਹ ਕੰਬੋ ਆਫਰ ਕਈ ਦਿਨਾਂ ਤੋਂ ਚੱਲ ਰਹੀ ਹੈ। ਇਹ ਰੱਖੜੀ ਸਪੈਸ਼ਲ ਆਫਰ ਹੈ। ਬਹੁਤ ਸੋਹਣੇ ਸਿਲੈਕਟਡ ਜੇ ਪੀਸ ਨੇ, ਪਿਓਰ ਕੈਮਰਿਕ ਕਾਟਨ ਦੇ ਨੇ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲਈ ਜਾਇਓ। ਇਹ ਦੋ ਸੂਟ ਸਾਢੇ ਬਾਰਾਂ ਸੌ ਰੁਪਏ ਵਿੱਚ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਦੋ ਸੂਟ ਸਾਢੇ ਬਾਰਾਂ ਸੌ ਰੁਪਏ ਵਿੱਚ ਕੰਬੋ ਆਫਰ ਹੈ ਜੀ। ਲਓ ਜੀ, ਕਰਦੇ ਹਾਂ ਸ਼ੁਰੂ। Pure cambric cotton. ਇਹਨਾਂ ਚੋਂ ਇਹਨਾਂ ਸਾਰੇ ਸੂਟਾਂ 'ਚ ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਸਾਢੇ ਬਾਰਾਂ ਸੌ ਰੁਪਏ ਵਿੱਚ ਦੋ ਸੂਟ ਮਿਲਣਗੇ ਜੀ ਤੁਹਾਨੂੰ। ਬਹੁਤ ਸੋਹਣੇ ਸੂਟ ਨੇ, ਪਿਓਰ ਕੈਮਰਿਕ ਕਾਟਨ ਹੈ। ਗਰਮੀਆਂ ਦੇ ਤੋਹਫੇ ਨੇ ਜੀ, ਜਿਵੇਂ ਗਰਮੀ ਪੀਕ ਤੇ ਹੈ ਨਾ, ਬਹੁਤ ਸੋਹਣੇ ਸੂਟ ਨੇ। ਆ ਆ ਗਿਆ ਇਹਦਾ ਦੁਪੱਟਾ। ਇਹਦੇ ਨੈਕ ਤੇ ਡਿਜ਼ਾਈਨ ਕੀਤਾ ਹੋਇਆ, ਇਹ ਜਰੀ ਵਰਕ ਹੈ ਜੀ। ਪੱਟੀ ਲਗਾ ਕੇ ਪੱਟੀ ਉੱਪਰ ਨੀਚੇ ਵੀ ਕਰ ਸਕਦੇ ਹੋ। ਇਹ ਦੇਖੋ, ਇਹਦਾ ਫਰੰਟ ਬੈਕ ਸੇਮ ਹੈ, ਸਰਕਲ ਜੇ ਬਣੇ ਹੋਏ ਨੇ। ਇਹ ਆ ਗਿਆ ਇਹਦਾ ਦੁਪੱਟਾ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਹੈ ਜੀ। ਇਹਦਾ ਨੈਕਸਟ ਕਲਰ ਆ ਗਿਆ ਪਿੰਕ। ਬਹੁਤ ਸੋਹਣੇ ਸੂਟ ਨੇ ਜੀ, ਪਿਓਰ ਕੈਮਰਿਕ ਕਾਟਨ। ਇੱਕ ਪੰਜ ਪਰਸੈਂਟ ਵੀ ਇਹ ਚ ਮਿਕਸ ਨਹੀਂ ਹੈਗਾ ਜੀ ਕੱਪੜਾ, ਸਿੰਥੈਟਿਕ ਨਹੀਂ ਹੈਗਾ, ਪਿਓਰ ਕਾਟਨ ਹੈ। ਬਹੁਤ ਸੋਹਣੀ ਕਾਟਨ ਹੈ। ਇਹ ਦੇਖੋ ਸਲਵਾਰ, ਸਲਵਾਰ ਦੇਖੋ ਕਿੰਨੀ ਪਿਆਰੀ ਹੈ ਡਿਜ਼ਾਈਨਿੰਗ। ਪਿਸਤਾ ਗ੍ਰੀਨ ਜਿਹਾ ਕਲਰ ਹੈ ਇਹ। ਆਫ ਵਾਈਟ ਸਲਵਾਰ ਹੈ, ਸਲਵਾਰ 'ਚ ਪ੍ਰਿੰਟ ਬਣਿਆ ਹੋਇਆ ਸ਼ਰਟ ਨਾਲ ਦਾ। ਇਹ ਆ ਗਿਆ ਦੁਪੱਟਾ ਇਹਦਾ, ਬਹੁਤ ਸੋਹਣਾ। ਟੂ ਸਾਈਡ ਲਾਈਨਾਂ ਬਣੀਆਂ ਹੋਈਆਂ ਨੇ, ਸੈਂਟਰ 'ਚ ਪ੍ਰਿੰਟ ਦਿੱਤਾ ਹੋਇਆ। ਢਾਈ ਮੀਟਰ ਦਾ ਦੁਪੱਟਾ ਹੈ ਜੀ, ਪਿਓਰ ਕੈਮਰਿਕ ਕਾਟਨ ਦਾ ਹੀ। ਇਹ ਆ ਗਿਆ ਲੈਵੈਂਡਰ ਜਿਹਾ ਸ਼ੇਡ, ਬਹੁਤ ਸੋਹਣਾ ਹੈ, ਪੂਰਾ ਟ੍ਰੈਂਡਿੰਗ 'ਚ ਹੈ ਕਲਰ। ਸਾਰੇ ਸੂਟ 'ਚ ਸਰਕਲ ਬਣੇ ਹੋਏ ਨੇ, ਫਰੰਟ ਬੈਕ। ਇਹ ਟਾਈ ਪੱਟੀ ਆ ਗਈ, ਸਲਵਾਰ। ਇਹ ਆ ਗਿਆ ਜੀ ਦੁਪੱਟਾ। ਦੁਪੱਟਾ ਸੇਮ ਹੀ ਹੈ ਜੀ ਜਿਹੜੇ ਪਹਿਲਾਂ ਖੋਲ ਕੇ ਦਿਖਾਏ ਸੀ ਢਾਈ ਮੀਟਰ ਦਾ।
ਇਹ ਸਾਰੇ ਸੂਟਾਂ 'ਚ ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਇਹ ਦੋ ਲੈਣੇ ਪੈਣਗੇ ਜੀ ਤੁਹਾਨੂੰ, ਦੋ ਤੋਂ ਵੱਧ ਜਿੰਨੇ ਮਰਜ਼ੀ ਲੈ ਸਕਦੇ ਹੋ, ਯਾਨੀ ਕਿ ਦੋ ਸੂਟ ਸਾਢੇ ਬਾਰਾਂ ਸੌ ਰੁਪਏ ਵਿੱਚ ਪੈਣਗੇ ਤੁਹਾਨੂੰ ਘਰ ਬੈਠੇ ਬਿਠਾਏ। ਇਹ ਨੈਕ ਤੇ ਜਿਹੜਾ ਹੈਗਾ ਇਹ ਹੈਂਡ ਵਰਕ ਹੈ ਜੀ, ਸਾਰਾ ਪਰਲਸ ਵਰਕ ਹੈ, ਓਰੀਜਨਲ ਮਿਰਰ ਹੈ ਇਹ। ਇਹ ਸਾਈਡ ਤੇ ਸਮੋਸਾ ਲੇਸ ਲੱਗੀ ਹੋਈ ਹੈ। ਇਹ ਪੱਟੀ ਕਿਤੇ ਵੀ ਐਡਜਸਟ ਹੋ ਸਕਦੀ ਹੈ। ਇਹ ਆ ਗਈ ਜੀ ਸਲਵਾਰ ਇਹਦੀ। ਸਲਵਾਰ ਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ। ਪਿਓਰ ਕੈਮਰਿਕ ਕਾਟਨ ਹੈ। ਦੁਪੱਟਾ ਦੇਖੋ ਕਿੰਨਾ ਪਿਆਰਾ, ਦੇਖੋ ਦੁਪੱਟਾ ਕਿੰਨਾ ਸੋਹਣਾ ਹੈ, ਪਿਓਰ ਕੈਮਰਿਕ ਕਾਟਨ। ਨੈਕਸਟ ਆ ਗਿਆ, ਪੂਰਾ ਟ੍ਰੈਂਡਿੰਗ ਚ ਹੈ ਜੀ ਇਹ ਡਿਜ਼ਾਈਨ। ਪਾਰਟੀ ਵੀਅਰ ਸੂਟ ਵੀ ਇਸੇ ਡਿਜ਼ਾਈਨ ਦੇ ਨੇ ਜ਼ਿਆਦਾਤਰ। ਨੈਕ ਤੇ ਵਰਕ ਹੈ ਦੇਖੋ, ਰੇਸ਼ਮ ਵਰਕ, ਜਰੀ ਵਰਕ, ਨੋਟ ਸਟਿਚ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹ ਆ ਗਈ ਜੀ ਸਲਵਾਰ। ਇਹ ਆ ਗਿਆ ਇਹਦਾ ਪਿਆਰਾ ਜਿਹਾ ਦੁਪੱਟਾ। ਪਿਓਰ ਕੈਮਰਿਕ ਦੇ ਸੂਟ ਨੇ। ਇਹ ਜਿਹੜਾ ਵਿੱਚ ਡਾਰਕ ਕਲਰ ਹੈ ਨਾ ਜੀ ਡਿਜ਼ਾਈਨ ਦੇ, ਉਹਦੇ ਨਾਲ ਮੈਚਿੰਗ ਹੈ ਸਲਵਾਰ ਦੀ, ਦੁਪੱਟੇ ਦੀ ਵੀ। ਇਹਦੇ ਦੋ ਪੀਸ ਨੇ ਜੀ, ਸੇਮ ਹੀ ਹੈ ਇਹ। ਨੈਕਸਟ ਆ ਗਿਆ, ਸਭ ਦੀ ਅਲੱਗ-ਅਲੱਗ ਡਿਜ਼ਾਈਨਿੰਗ ਹੈ ਜੀ, ਅਲੱਗ-ਅਲੱਗ ਡਿਜ਼ਾਈਨਿੰਗ ਹੈ ਸਭ ਦੀ। ਪਿਓਰ ਕੈਮਰਿਕ ਦੇ ਸੂਟ ਨੇ। ਇਹ ਰੇਸ਼ਮ ਵਰਕ ਹੈ, ਤਿੱਲਾ ਵਰਕ ਹੈ, ਪਰਲਸ ਵਰਕ ਹੈ, ਬਹੁਤ ਸੋਹਣਾ ਸੂਟ ਹੈ ਜੀ। ਇਹ ਟਾਈ ਪੱਟੀ ਹੈ, ਟਾਈ ਪੱਟੀ ਤੇ ਪਰਲਸ ਵਰਕ ਕੀਤਾ ਹੋਇਆ ਹੈ, ਘੇਰੇ ਤੇ ਲੇਸ ਹੈ ਸਮੋਸਾ। ਇਹ ਆ ਗਈ ਸਲਵਾਰ, ਕੰਟਰਾਸਟ ਬਣਾਇਆ ਹੋਇਆ ਜੀ ਆ ਵਰਕ ਨਾਲ। ਇਹ ਆ ਗਿਆ ਬਹੁਤ ਸੋਹਣਾ ਦੁਪੱਟਾ, ਸੈਮੀ ਪਿਓਰ। ਇਹ ਆ ਗਈ ਜੀ ਟੂ ਸਾਈਡ ਪੱਟੀ, ਦੁਪੱਟੇ ਦੇ ਟੂ ਸਾਈਡ ਪੱਟੀ ਹੈ ਜੀ, ਸੈਮੀ ਪਿਓਰ ਦੁਪੱਟਾ ਬਹੁਤ ਸੋਹਣਾ। ਨੈਕਸਟ ਆ ਗਿਆ, ਬਹੁਤ ਸੋਹਣੇ ਸੂਟ ਨੇ ਜੀ ਦੇਖੋ, ਪਿਓਰ ਕੈਮਰਿਕ ਕਾਟਨ, ਟਾਈ ਪੱਟੀ, ਪਰਲਸ ਵਰਕ, ਤਿੱਲਾ ਵਰਕ, ਰੇਸ਼ਮ ਵਰਕ, ਬਹੁਤ ਸੋਹਣਾ ਸੂਟ ਹੈ ਜੀ, ਕੰਟਰਾਸਟ ਬਣਾਇਆ ਹੋਇਆ। ਇਹ ਆ ਗਿਆ ਜੀ ਇਹਦਾ ਦੁਪੱਟਾ, ਟੂ ਸਾਈਡ ਪੱਟੀ।
ਨੈਕਸਟ ਆ ਗਿਆ pure cambric cotton, pure cambric cotton, ਘੇਰੇ ਤੇ ਡਿਜ਼ਾਈਨਿੰਗ ਕੀਤੀ ਹੋਈ ਹੈ। ਸਮੋਸਾ ਲੇਸ ਤੇ ਪੱਟੀ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ। ਨੈਕ ਤੇ ਵੀ ਪੱਟੀ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਮਿਰਰ ਵਰਕ, ਰੇਸ਼ਮ ਵਰਕ, ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ। ਸਲਵਾਰ, ਦੁਪੱਟਾ ਕਾਟਨ, ਪਿਓਰ ਕਾਟਨ ਹੈ ਜੀ ਦੁਪੱਟਾ, ਢਾਈ ਮੀਟਰ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ। ਸੋ ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਜੀ, ਤਾਂ ਕਿ ਸਾਡੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।